Punjabi Pulse channel ਦੇਖਣ ਵਾਲੇ ਸਾਰੇ ਦੋਸਤਾਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਅੱਜ ਆਪਾਂ ਜਿਹੜੀ ਫਿਲਮ ਦੇ ਟ੍ਰੇਲਰ ਬਾਰੇ ਗੱਲ ਕਰਾਂਗੇ, ਜਿਸ ਫਿਲਮ ਦੇ ਟ੍ਰੇਲਰ ਦਾ ਰਿਵਿਊ ਕਰਾਂਗੇ, ਉਹ ਹੈ ਬੱਬੂ ਮਾਨ ਸਾਹਿਬ ਦੀ ਸ਼ੌਂਕੀ ਸਰਦਾਰ। ਸਭ ਤੋਂ ਪਹਿਲਾਂ ਫਿਲਮ ਦੀ ਗੱਲ ਕਰਾਂਗੇ ਆਪਾਂ ਫਿਲਮ ਦੇ ਡਾਇਰੈਕਟਰ ਦੀ। ਫਿਲਮ ਦੇ ਡਾਇਰੈਕਟਰ ਹੈਗੇ ਨੇ ਧੀਰਜ ਕੇਦਾਰ ਰਤਨ। ਧੀਰਜ ਰਤਨ ਹੁਣੀ ਫਿਲਮ ਇੰਡਸਟਰੀ ਦੇ ਵਿੱਚ 2004 ਤੋਂ ਸਰਗਰਮ ਨੇ ਤੇ ਪਿੱਛੇ ਜਿਹੇ ਉਹਨਾਂ ਦੀ ਫਿਲਮ ਡਾਇਰੈਕਟ ਕੀਤੀ ਹੋਈ ਫਿਲਮ ਮਝੈਲ ਆਈ ਸੀ, ਜਿਸ ਨੂੰ ਕਿ ਦਰਸ਼ਕਾਂ ਦਾ ਕਾਫੀ ਪਿਆਰ ਮਿਲਿਆ ਸੀ। ਧੀਰਜ ਰਤਨ ਹੁਣਾਂ ਨੇ ਇਸ ਫਿਲਮ ਦੀ ਡਾਇਰੈਕਸ਼ਨ ਵੀ ਦਿੱਤੀ ਹੈ, ਕਹਾਣੀ ਵੀ ਲਿਖੀ ਆ ਤੇ ਡਾਇਲੌਗ ਵੀ ਲਿਖੇ ਨੇ। ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਮਝੈਲ ਫਿਲਮ ਦੇ ਵਿੱਚ ਉਹਨਾਂ ਦੀ ਡਾਇਰੈਕਸ਼ਨ ਵੀ ਵਧੀਆ ਸੀ ਤੇ ਡਾਇਲੌਗ ਵੀ ਦਰਸ਼ਕਾਂ ਨੂੰ ਕਾਫੀ ਵਧੀਆ, ਕਾਫੀ ਪਸੰਦ ਆਏ ਸੀ। ਤੇ ਉਸੇ ਤਰ੍ਹਾਂ ਦੇ ਜਿਹੜੇ ਵਧੀਆ ਡਾਇਲੌਗ ਨੇ, ਇੰਟਰਸਟਿੰਗ ਡਾਇਲੌਗ ਮੈਂ ਕਹਿ ਲਵਾਂ, ਤੇ ਇਸ ਫਿਲਮ ਸ਼ੌਂਕੀ ਸਰਦਾਰ ਦੇ ਵਿੱਚ ਵੀ ਲੱਗ ਰਹੇ ਨੇ ਤੇ ਲੱਗ ਰਿਹਾ ਕਿ ਇਹ ਇੱਕ ਵਧੀਆ ਫਿਲਮ ਹੋਵੇਗੀ। ਤੇ ਗੱਲ ਕਰਾਂਗੇ ਹੁਣ ਫਿਲਮ ਦੀ ਸਟਾਰ ਕਾਸਟ ਦੀ। ਸਭ ਤੋਂ ਪਹਿਲਾਂ ਬੱਬੂ ਮਾਨ ਸਾਹਿਬ, ਪਿਛਲੇ ਸਾਲ ਉਹਨਾਂ ਦੀ ਫਿਲਮ ਆਈ ਸੁੱਚਾ ਸੂਰਮਾ ਤੇ ਫਿਲਮ ਦਰਸ਼ਕਾਂ ਨੂੰ ਕਾਫੀ ਪਸੰਦ ਆਈ। ਜਿਵੇਂ ਕਹਾਂ ਕਿ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਘੱਟ ਫਿਲਮਾਂ ਸੀ ਪਿਛਲੇ ਸਾਲ ਜਿਹੜੀਆਂ ਦਰਸ਼ਕਾਂ ਦਾ ਪਿਆਰ ਅਤੇ ਤਾੜੀਆਂ ਬਟੋਰਨ ਦੇ ਵਿੱਚ ਕਾਮਯਾਬ ਰਹੀ, ਪਰ ਸੁੱਚਾ ਸੂਰਮਾ ਡੈਫੀਨੇਟਲੀ ਉਹਨਾਂ ਦੇ ਵਿੱਚੋਂ ਇੱਕ ਫਿਲਮ ਸੀ ਜਿਸ ਨੂੰ ਕਿ ਦਰਸ਼ਕਾਂ ਦਾ ਖੂਬ ਪਿਆਰ ਮਿਲਿਆ ਤੇ ਬੱਬੂ ਮਾਨ ਸਾਹਿਬ ਉਹਨਾਂ ਦੀ ਐਕਟਿੰਗ ਦੇ ਵਿੱਚ ਵੀ ਕਾਫੀ ਸੁਧਾਰ ਲੱਗਿਆ ਐਜ਼ ਕੰਪੈਰੀਜ਼ਨ ਟੂ ਉਹਨਾਂ ਦੀਆਂ ਪਹਿਲੀਆਂ ਫਿਲਮਾਂ ਦੇ, ਤੇ ਵਧੀਆ ਸਕਰੀਨ ਪ੍ਰੈਜ਼ੈਂਸ ਆ ਉਹਨਾਂ ਦੀ। ਤੇ ਉਹੀ ਸਕਰੀਨ ਪ੍ਰੈਜ਼ੈਂਸ ਤੇ ਜੇ ਮੈਂ ਕਹਿ ਲਵਾਂ ਵੀ ਜਿਹੜਾ ਉਹਨਾਂ ਦਾ ਕਿਰਦਾਰ ਸੁੱਚੇ ਸੂਰਮੇ ਦੇ ਵਿੱਚ ਸੀਗਾ, ਜਿੰਨੀ ਵਧੀਆ ਉਹਨਾਂ ਨੇ ਉਸ ਫਿਲਮ ਦੇ ਵਿੱਚ ਐਕਟਿੰਗ ਕੀਤੀ ਸੀ, ਉਹਨਾਂ ਨੂੰ ਕੈਰੀ ਫਾਰਵਰਡ ਕੀਤਾ ਇਸ ਫਿਲਮ ਦੇ ਵਿੱਚ ਤੇ ਲੱਗ ਵੀ ਰਹੇ ਨੇ ਉਹ ਸ਼ੌਂਕੀ ਸਰਦਾਰ। ਤੇ ਵੱਡੀਆਂ ਉਮੀਦਾਂ ਉਹਨਾਂ ਤੋਂ ਤੇ ਆਸ ਕਰਦੇ ਹਾਂ ਕਿ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਉਹਨਾਂ ਨੂੰ ਸੁੱਚਾ ਸੂਰਮਾ ਵਰਗਾ ਜਾਂ ਉਸ ਤੋਂ ਵੀ ਜ਼ਿਆਦਾ ਪਿਆਰ ਇਸ ਫਿਲਮ ਨੂੰ ਦੇਣਗੇ। ਫਿਲਮ ਦੇ ਬਾਕੀ ਕਲਾਕਾਰਾਂ ਦੇ ਵਿੱਚ ਗੁਰੂ ਰੰਧਾਵਾ ਤੇ ਧੀਰਜ ਕੁਮਾਰ। ਧੀਰਜ ਕੁਮਾਰ ਦੇ ਮੈਂ ਇੱਥੇ ਸਪੈਸ਼ਲੀ ਮੈਂਸ਼ਨ ਕਰਾਂਗਾ ਕਿ ਧੀਰਜ ਕੁਮਾਰ ਪਹਿਲਾਂ ਪੋਜ਼ਿਟਿਵ ਜਾਂ ਮੈਂ ਕਹਾਂ ਵੀ ਸਹਿਨਾਇਕ ਵਾਲੇ ਰੋਲ ਜ਼ਿਆਦਾ ਕਰਿਆ ਕਰਦੇ ਸਨ, ਪਰ ਵਾਰਨਿੰਗ ਫਿਲਮ ਤੋਂ ਬਾਅਦ ਉਹਨਾਂ ਨੇ ਜਿਹੜਾ ਨੈਗੇਟਿਵ ਸ਼ੇਡ ਦੇ ਵਿੱਚ ਕਿਰਦਾਰ ਨਿਭਾਉਣੇ ਸ਼ੁਰੂ ਕੀਤੇ ਨੇ, ਉਹ ਦਰਸ਼ਕਾਂ ਨੂੰ ਕਾਫੀ ਪਸੰਦ ਆ ਰਹੇ ਨੇ। ਮਝੈਲ ਦੇ ਵਿੱਚ ਵੀ ਉਹਨਾਂ ਦਾ ਨੈਗੇਟਿਵ ਕਿਰਦਾਰ ਸੀ, ਦਰਸ਼ਕਾਂ ਨੂੰ ਚੰਗਾ ਲੱਗਿਆ ਤੇ ਵਾਰਨਿੰਗ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਉਹਨਾਂ ਨੇ ਬਹਿ ਜਾ ਬਹਿ ਜਾ ਕਰਵਾ ਦਿੱਤੀ ਤੇ ਇਸ ਫਿਲਮ ਦੇ ਵਿੱਚ ਵੀ ਕਾਫੀ ਵਧੀਆ ਉਹਨਾਂ ਦਾ ਰੋਲ ਆ, ਕਿਰਦਾਰ ਲੱਗ ਰਿਹਾ। ਗੁਰੂ ਦੀ ਪਹਿਲਾਂ ਵੀ ਇੱਕ ਦੋ ਫਿਲਮਾਂ ਆਈਆਂ ਨੇ ਤੇ ਸਕਰੀਨ ਪ੍ਰੈਜ਼ੈਂਸ ਉਹਨਾਂ ਦੀ ਚੰਗੀ ਆ ਤੇ ਆਸ ਹੈ ਤੇ ਲੱਗ ਰਿਹਾ ਹੈ ਕਿ ਉਹ ਵੀ ਇਹ ਫਿਲਮ ਦਾ ਜਿਹੜਾ ਆਪਣਾ ਕਿਰਦਾਰ ਉਹਨਾਂ ਨੇ ਵਧੀਆ ਨਿਭਾਇਆ ਹੋਊਗਾ। ਹੁਣ ਫਿਲਮ ਦਾ ਬਾਰੇ ਮੈਂ ਫਿਲਮ ਦੇ ਵਿੱਚ ਇੱਕ ਖਾਸ ਕਿਰਦਾਰ ਮੈਂ ਮੈਂਸ਼ਨ ਜ਼ਰੂਰ ਕਰਨਾ ਚਾਹੂੰਗਾ ਕਿ ਮੈਲਬੌਰਨ ਦਾ ਮੁੰਡਾ, ਸਾਡੇ ਆਸਟ੍ਰੇਲੀਆ ਦਾ ਮੁੰਡਾ ਰੋਨੀ ਦਾ ਨੈਗੇਟਿਵ ਕਿਰਦਾਰ ਇਸ ਫਿਲਮ ਦੇ ਵਿੱਚ ਲੱਗ ਰਿਹਾ ਕਿ ਉਸਨੇ ਨਿਭਾਇਆ ਤੇ ਟ੍ਰੇਲਰ ਦੇ ਵਿੱਚ ਵੀ ਉਹਨੂੰ ਮੇਰੇ ਖਿਆਲ ਦੇ ਚਾਹੇ 5 ਸੈਕਿੰਡ ਦੀ ਸਪੇਸ ਮਿਲੀ ਹੈ, ਥਾਂ ਮਿਲੀ ਆ, ਪਰ ਉਹ ਵਧੀਆ ਲੱਗ ਰਿਹਾ ਤੇ ਖੁਸ਼ੀ ਹੋ ਰਹੀ ਹੈ ਕਿ ਆਪਣਾ ਕੋਈ ਲੋਕਲ ਮੁੰਡਾ ਵੱਡੇ ਪਰਦੇ ਉੱਤੇ ਫਿਲਮ ਕਰਨ ਦੇ ਵਿੱਚ ਕਾਮਯਾਬ ਰਿਹਾ ਤੇ ਉਹਨੂੰ ਵਧਾਈ ਹੈ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਈ ਹੋਰ ਫਿਲਮਾਂ ਦਾ ਹਿੱਸਾ ਬਣੂਗਾ। Good luck to him. ਤੇ ਫਿਲਮ ਦੀ ਹੁਣ ਆਪਾਂ ਸ਼ੂਟਿੰਗ ਦੀ ਗੱਲ ਕਰੀਏ, ਫਿਲਮ ਕਿਹਾ ਜਾ ਰਿਹਾ ਕਿ ਚੱਪੜ ਚਿੜੀ ਦੇ ਵਿੱਚ ਵੀ ਫਿਲਮ ਦਾ ਕੁਝ ਹਿੱਸਾ ਫਿਲਮਾਇਆ ਗਿਆ ਤੇ ਨਾਲ ਹੀ ਨਾਲ ਫਿਲਮ ਦੀ ਵੱਡੇ ਪੱਧਰ ਤੇ ਜਿਹੜੀ ਸ਼ੂਟਿੰਗ ਆ ਉਹ ਮੈਲਬਨ ਦੇ ਵਿੱਚ ਕੀਤੀ ਗਈ ਆ। ਸੋ ਮੈਲਬਨ ਦੇ ਗੁਰਦੁਆਰਾ ਕ੍ਰੇਗੀਬਰਨ ਸਾਹਿਬ ਦਾ ਵੀ ਇੱਕ ਦ੍ਰਿਸ਼ ਇਸ ਟ੍ਰੇਲਰ ਦੇ ਵਿੱਚ ਆ ਤੇ ਮੈਲਬਨ ਦੇ ਖਾਸ ਆਸਟ੍ਰੇਲੀਆ ਦੇ ਵਿੱਚ ਮੈਨੂੰ ਲੱਗਦਾ ਕਿ ਇਸ ਫਿਲਮ ਨੂੰ ਚੰਗਾ ਹੁੰਗਾਰਾ ਮਿਲੂਗਾ, ਖਾਸ ਕਰ ਮੈਲਬਨ ਦੇ ਵਿੱਚ। ਆਲ ਇਨ ਆਲ ਡਾਇਲੌਗ ਵਧੀਆ ਲੱਗ ਰਹੇ ਨੇ, ਸਟੋਰੀ ਵਧੀਆ ਲੱਗ ਰਹੀ ਆ ਤੇ ਸਟਾਰ ਕਾਸਟ ਤਾਂ ਕਾਸਟਿੰਗ ਡਾਇਰੈਕਟਰ ਨੂੰ ਮੇਰੇ ਖਿਆਲ ਦੇ ਵਿੱਚ ਪੂਰੇ ਨੰਬਰ ਦੇਣੇ ਬਣਦੇ ਨੇ। ਤੇ ਗੁੱਗੂ ਗਿੱਲ ਸਾਹਿਬ, ਉਹ ਗੁੱਗੂ ਗਿੱਲ ਸਾਹਿਬ ਦਾ ਤਾਂ ਹੁਣ ਸ਼ਬਦ ਨਹੀਂ ਹੈ ਵੀ ਜਿੰਨਾ ਆਪਾਂ ਉਹ ਇਸ ਫਿਲਮੀ ਦੁਨੀਆ ਦੇ ਮੈਂ ਕਹਾਂ ਵੀ ਧੁਰੰਧਰ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ, ਜਿਵੇਂ ਭੀਸ਼ਮ ਪਿਤਾਮਾ ਕਹਿ ਲਵਾਂ ਤੇ ਤਾਂ ਉਸ ਦੇ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਤੇ ਉਹ ਵੀ ਆਫ ਕੋਰਸ ਸ਼ੌਂਕੀ ਸਰਦਾਰ ਹੀ ਲੱਗਦੇ ਨੇ। ਉਹਨਾਂ ਗੁੱਗੂ ਗਿੱਲ ਸਾਹਿਬ ਦਾ ਚਾਹੇ ਉਹ ਕੋਈ ਡਾਇਲੌਗ ਨਾ ਵੀ ਡਿਲੀਵਰ ਕਰਨ, ਪਰ ਉਹਨਾਂ ਦੀ ਜਿਹੜੀ ਸਕਰੀਨ ਪ੍ਰੈਜ਼ੈਂਸ ਆ ਉਹੀ ਬਾ ਕਮਾਲ ਆ। ਤੇ ਮਝੈਲ ਤੋਂ ਬਾਅਦ ਧੀਰਜ ਰਤਨ ਹੁਣਾਂ ਦੇ ਨਾਲ ਉਹ ਇੱਕ ਵਾਰ ਫਿਰ ਸਕਰੀਨ ਤੇ ਆ ਰਹੇ ਨੇ ਤੇ ਕੋਈ ਇਸ ਦੇ ਵਿੱਚ ਸ਼ੱਕ ਵਾਲੀ ਗੱਲ ਨਹੀਂ ਕਿ ਉਹਨਾਂ ਦਾ ਰੋਲ ਵੀ ਵਧੀਆ ਹੋਊਗਾ ਤੇ ਉਹਨਾਂ ਨੇ ਓਨਾ ਹੀ ਵਧੀਆ ਉਸ ਨੂੰ ਨਿਭਾਇਆ ਵੀ ਹੋਊਗਾ। ਮਿਊਜ਼ਿਕ ਦੀ ਫਿਲਮ ਦੀ ਗੱਲ ਕਰਦੇ ਹਾਂ, ਮਿਊਜ਼ਿਕ ਦਿੱਤਾ ਬੱਬੂ ਮਾਨ ਹੋਣਾਂ ਤੇ ਗੁਰੂ ਰੰਧਾਵੇ ਨੇ ਤੇ ਦੋਨੋਂ ਹੀ ਆਪਣੇ ਆਪਣੇ ਫੀਲਡ ਦੇ ਮਹਾਰਥੀ ਨੇ ਮਿਊਜ਼ਿਕ ਦੇ ਖੇਤਰ ਦੇ ਵਿੱਚ ਸਪੈਸ਼ਲੀ। ਤੇ ਲੱਗ ਰਿਹਾ ਕਿ ਫਿਲਮ ਇੱਕ ਚੰਗੀ ਕਹਾਣੀ, ਡਾਇਲੌਗ ਤੇ ਅਦਾਕਾਰੀ ਤੇ ਮਿਊਜ਼ਿਕ ਦਾ ਸੁਮੇਲ ਹੋਊਗੀ ਤੇ ਦਰਸ਼ਕਾਂ ਨੂੰ ਖਾਸ ਕਰ ਜਿਵੇਂ ਮੈਂ ਕਿਹਾ ਕਿ ਆਸਟ੍ਰੇਲੀਆ ਵਸਦੇ ਭੈਣਾਂ ਨੂੰ, ਭਰਾਵਾਂ ਨੂੰ ਤੇ ਸਾਰੇ ਲੋਕਾਂ ਨੂੰ ਵਧੀਆ, ਬਹੁਤ ਜ਼ਿਆਦਾ ਪਸੰਦ ਆਊਗੀ। ਧੰਨਵਾਦ ਜੀ।